ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਅਜਿਹੀ ਖਬਰ, ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਸਕਦੇ ਹੋ। ਇਹ ਹੈਰਾਨਗੀ ਇਸ ਕਰਕੇ ਹੈ ਕਿਉਂਕਿ ਇਸ ਘਰ ਦੇ ਵਿੱਚ ਪੀਲਾ ਪੰਜਾ ਚੱਲਦਾ ਪਿਆ ਹੈ ਤੇ ਪੀਲਾ ਪੰਜਾ ਕਿਸੇ ਹੋਰ ਘਰ ਤੇ ਨਹੀਂ, ਸਗੋਂ ਇੱਕ ਨਸ਼ਾ ਤਸਕਰ ਦੇ ਘਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਭਾਵੇਂ ਕਿ ਪੰਜਾਬ ਸਰਕਾਰ ਨੂੰ 3 ਸਾਲ ਦਾ ਸਮਾਂ ਹੋ ਗਿਆ, ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਪਰ ਜਦੋਂ ਪੁਲਿਸ ਅਜਿਹੀਆਂ ਕਾਰਵਾਈਆਂ ਕਰਦੀਆਂ ਨੇ ਤਾਂ ਲੋਕਾਂ ਨੂੰ ਵੀ ਸਕੂਨ ਥੋੜਾ ਜਿਹਾ ਮਿਲ ਹੀ ਜਾਂਦਾ ਆ। ਇਹ ਤਸਵੀਰਾਂ ਲੁਧਿਆਣਾ ਦੇ ਦੁੱਗਰੀ ਸਥਿਤ ਭਾਈ ਹਿੰਮਤ ਸਿੰਘ ਨਗਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਹੁਲ ਨਾਮ ਦੇ ਤਸਕਰ ਦੀ ਪ੍ਰਾਪਰਟੀ ਉੱਤੇ ਕਾਰਵਾਈ ਕੀਤੀ ਗਈ ਹੈ। ਇਸ ਸੰਬੰਧੀ ਖੁਦ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਦੀ ਅਗਵਾਈ ਦੇ ਵਿੱਚ ਕਾਰਵਾਈ ਕੀਤੀ ਗਈ। ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋਇਆ ਹੋਇਆ ਸੀ ਜਦੋਂ ਬੁਲਡੋਜ਼ਰ ਘਰ ਤੇ ਚੱਲਦਾ ਪਿਆ ਸੀ। ਜ਼ਿਕਰ ਖਾਸ ਹੈ ਕਿ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਨੇ ਦੱਸਿਆ ਹੈ ਕਿ ਮੁਲਜ਼ਮ ਰਾਹੁਲ ਤੋਂ ਪਿਛਲੇ ਸਾਲ ਕਮਰਸ਼ੀਅਲ ਮਾਤਰਾ ਵਿੱਚ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ, ਉਸ ਦਾ ਵੀ ਘਰ ਤੋੜ ਦਿੱਤਾ ਗਿਆ ਹੈ। ਮੁਲਜ਼ਮ ਦੇ ਕੋਲੋਂ 2 ਲੱਖ ਤੋਂ ਵੱਧ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਤੋਂ ਬਾਅਦ ਹੋਰ ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਇਸ ਨੂੰ ਸੁਣ ਕੇ ਤੁਸੀਂ ਵੀ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ।
ਇਹ ਜਿਹੜਾ ਇੱਕ ਡਰਾਈਵ ਹੈਗੀ ਐਂਟੀ ਜਿਹੜਾ ਹੈਗਾ ਡਰੱਗ ਡਰਾਈਵ, ਉਹਨੂੰ ਪੂਰੇ ਪੰਜਾਬ 'ਚ ਪੂਰੇ ਮੁਹਿੰਮ ਨਾਲ ਸ਼ੁਰੂ ਕੀਤਾ ਹੋਇਆ। ਜਿਹੜਾ ਵੀ ਬੰਦੇ ਨੇ ਪ੍ਰਾਪਰਟੀ ਬਣਾਈ ਹੈ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੈ, ਉਹ ਸਾਰੀ ਸਾਰੀ property as per law adopt ਕਰਕੇ, ਪ੍ਰੋਸੀਜਰ ਅਡਾਪਟ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ
ਜਿਹੜਾ ਆ ਬੁਲਡੋਜ਼ਰ ਚਲਾਇਆ ਜਾ ਰਿਹਾ ਹੈਗਾ, ਕੌਣ ਵਿਅਕਤੀ ਸੀਗਾ, ਕੀ ਇਹ ਸੁਪਰ ਮਾਮਲਾ ਸੀਗਾ?
ਇਹ ਰਾਹੁਲ ਨਾਮ ਦਾ ਬੰਦਾ ਹੈਗਾ, ਆਲਰੇਡੀ ਵੀ ਜੇਲ੍ਹ ਮੇ ਹੈਗਾ, ਕਮਰਸ਼ੀਅਲ ਕੁਆਂਟੀਟੀ ਹੈ, ਫਰੀਜ਼ਿੰਗ ਪ੍ਰਾਪਰਟੀ ਹੈਗੀ। ਇਹੋ ਜਿਹੇ ਅਸੀਂ ਹੋਰ ਬੰਦੇ ਵੀ ਆਇਡੈਂਟੀਫਾਈ ਕੀਤੇ ਹੈ। ਆਉਣੇ ਵਾਲੇ ਟਾਈਮ ਮੇ ਲੁਧਿਆਣੇ 'ਚ ਤੁਹਾਨੂੰ ਬਹੁਤ ਇਹੋ ਜਿਹੇ ਜਿਹੜੀ ਹੈਗੀ ਐਕਟੀਵਿਟੀ ਦੇਖਣ ਨੂੰ ਮਿਲੂਗੀ।
ਅੱਜ ਦੂਸਰੀ ਕਾਰਵਾਈ ਹੈਗੀ ਹੈ, ਕੀ ਕਿੰਨਾ ਸਮਾਂ ਹੋਰ ਇਹ ਮੁਹਿੰਮ ਚੱਲਣੀ ਹੈਗੀ ਹੈ?
ਨਹੀਂ, ਇਹ ਇਹ ਜਿਹੜੀ ਮੁਹਿੰਮ ਹੈ, ਇਹ ਕੰਟੀਨਿਊ ਚੱਲਦੀ ਰਹੂਗੀ ਜਦੋਂ ਤੱਕ ਇਹ ਬੰਦੇ ਪੂਰੀ ਤਰ੍ਹਾਂ ਇਹਨਾਂ ਨੂੰ ਫਿਨਿਸ਼ ਨਹੀਂ ਕੀਤਾ ਜਾਊਗਾ, ਡਰੱਗ ਨੂੰ ਪੂਰੀ ਤਰ੍ਹਾਂ ਫਿਨਿਸ਼ ਨਹੀਂ ਕੀਤਾ ਜਾਊਗਾ, ਜਦੋਂ ਤੱਕ ਇਹ ਕਾਰਵਾਈ ਚੱਲਦੀ।
ਲਿਸਟਾਂ ਤਿਆਰ ਕੀਤੀਆਂ? ਲੁਧਿਆਣਾ ਦੇ ਵਿੱਚ ਕਿੰਨੇ ਬੰਦੇ ਤੁਸੀਂ ਆਇਡੈਂਟੀਫਾਈ ਕੀਤੇ ਹੈਗੇ ਆ?
ਤਕਰੀਬਨ ਫਿਲਹਾਲ ਅਸੀਂ ਜਿਹੜੇ ਹੈਗੇ ਆ, ਤਕਰੀਬਨ 78 ਹੋਰ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈਗੀ ਹੈ। ਮੋਰ ਦੈਨ 100 ਪੀਪਲਸ ਇਹਦੇ ਚ ਇਨਵੋਲਵਡ ਹੈਗੇ, ਉਹਨਾਂ ਦੇ ਸਾਰਿਆਂ ਦੇ ਖਿਲਾਫ ਅਸੀਂ ਅੱਜ ਹੋਰ ਜੇ ਹੋਗੀ, ਉਹਦੀ ਇਨਫੋਰਮੇਸ਼ਨ
ਸਰ, ਇਹਦੇ ਵਿੱਚ ਜਿੱਥੇ ਕਾਰਵਾਈ ਸਰ, ਇਹ ਜਿੱਥੇ ਕਾਰਵਾਈ ਹੋ ਰਹੀ, ਇਹਦੇ 'ਚ ਕੋਈ ਰਹਿੰਦਾ ਵੀ ਸੀਗਾ ਸਰ ਜਾਂ ਬੰਦ ਹੀ ਸੀਗੀ
ਉਹ ਅਸੀਂ ਮੈਟਰ ਆਫ ਰਿਕਾਰਡ ਹੈ ਜੀ, ਚੈੱਕ ਕਰ ਰਹੇ ਹਾਂ।
ਤੇ ਸਰ, ਜਿਹੜੀ ਰਾਤ
ਨਹੀਂ, ਸੁਨੇਹਾ ਬਿਲਕੁਲ ਕਲੀਅਰ ਹੈਗਾ ਜੀ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰੂਗਾ, ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੋਊਗਾ, ਡਰੱਗ 'ਚ ਇਨਵੋਲਵਡ ਹੋਊਗਾ, ਪੰਜਾਬ ਦਾ ਫਿਊਚਰ ਖਰਾਬ ਕਰੂਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ।
ਸਰ, ਰਾਤ ਤਲਵੰਡੀ ਵੀ ਕਾਰਵਾਈ ਕੀਤੀ, ਉਹਦੇ ਬਾਰੇ ਵੀ
ਬਿਲਕੁਲ, ਆਉਣੇ ਵਾਲੇ ਟਾਈਮ 'ਤੇ ਤੁਸੀਂ ਦੇਖੋਗੇ ਪੂਰੇ ਲੁਧਿਆਣਾ 'ਚ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਤੁਹਾਨੂੰ ਮਿਲੂਗੀ।